ਅਕਾਲ ਜੀ, ਆਪ ਦੀ ਤਿਆਰੀ ਵਿੱਚ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਪਿੰਡ ਦਾਊਦਪੁਰ ਦਾ ਜੀ ਸਰਕਾਰੀ ਪ੍ਰਾਇਮਰੀ ਸਕੂਲ, ਬਲਾਕ ਖੰਨਾ, ਲੁਧਿਆਣਾ। ਇਹ ਪ੍ਰਾਇਮਰੀ ਸਕੂਲ ਹੈ ਜੀ ਪਿੰਡ ਦਾਊਦਪੁਰ ਦਾ। ਤੇ ਇੱਥੇ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਹਾਂ ਜੀ ਇਹਦੇ ਵਿੱਚ ਕਿੰਨੇ ਕਮਰੇ ਨੇ ਤੇ ਕੀ ਕੁਛ ਇਹਦੇ ਵਿੱਚ ਹੈਗਾ ਜੀ। ਵੱਧ ਤੋਂ ਵੱਧ ਵੀਡੀਓ ਨੂੰ ਕਰਦੇ ਸਬਸਕ੍ਰਾਈਬ, ਸ਼ੇਅਰ ਕਰਦਿਆ ਕਰੋ ਜੀ, ਲਾਈਕ ਕਰਦਿਆ ਕਰੋ ਵੀਡੀਓ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਕੂਲ। ਇਹ ਹੈਗਾ ਜੀ ਸਕੂਲ ਦਾ ਦਫ਼ਤਰ, ਪ੍ਰਿੰਸੀਪਲ ਦਾ ਦਫ਼ਤਰ ਹੈ ਸਕੂਲ ਦਾ। ਆਹ ਵੇਖੋ ਜੀ, ਇਹ ਦਫ਼ਤਰ ਹੈ ਸਕੂਲ ਦਾ ਦਫ਼ਤਰ। ਤੇ ਆਹ ਕਲਾਸਰੂਮ ਆ ਜੀ, ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਅਧਿਆਪਕ ਰਾਹੀਂ। ਆਹ ਬੱਚਿਆਂ ਵਾਸਤੇ ਬੈਂਚ ਨੇ ਜੀ। ਆਹ ਵੇਖੋ ਜੀ, ਕਿੰਨਾ ਵਧੀਆ ਚਾਰਟ ਬਣਾਏ ਹੋਏ ਨੇ, ਲਾਏ ਹੋਏ ਨੇ ਬੱਚਿਆਂ ਨੇ ਬਣਾ ਕੇ। ਆਹ ਟੀਚਰ ਅੱਜ ਮੈਥ ਦਾ ਕੰਮ ਤੀ, ਮੈਥ ਦਾ ਪੜ੍ਹਾਇਆ ਜਾ ਰਿਹਾ, ਦੇਖੋ ਸਮ ਗੁਣਾ ਦੇ। ਆਹ ਵੇਖੋ ਜੀ, ਕਲਾਸਰੂਮ ਆ ਬੱਚਿਆਂ ਦੀ। ਆਹ ਵੇਖੋ ਜੀ, ਘਣਾਵ ਬਣਾਏ ਹੋਏ ਨੇ, ਆਈਕਨ, ਚੱਕਰ, ਤ੍ਰਿਕੋਣ, ਵਰਗ, ਕੋਣ, ਘਣਾਵ, ਇਹ ਬੱਚਿਆਂ ਨੂੰ ਸਿਖਾਏ ਗਏ ਨੇ ਜਿਨ੍ਹਾਂ ਦੇ। ਆਹ ਵੇਖੋ ਜੀ, ਕਲਾਸਰੂਮ ਜੀ, CCTV ਕੈਮਰੇ। ਆਹ ਵੇਖੋ ਜੀ, ਇੱਥੇ ਬੱਚਿਆਂ ਨੂੰ ਐਕਟੀਵਿਟੀ ਕਰਾਈ ਜਾਂਦੀਆਂ ਨੇ, ਐਕਟੀਵਿਟੀ ਦਾ ਕਮਰਾ ਵਾ। ਆਹ ਵੇਖੋ ਜੀ, ਕਿੰਨੀ ਵਧੀਆ ਸਜਾਵਟ ਕੀਤੀ ਹੋਈ ਕਮਰੇ ਦੀ। ਇੱਥੇ ਬੱਚਿਆਂ ਨੂੰ ਬਿਠਾਇਆ ਜਾਂਦਾ ਵਾ, ਉਹਨਾਂ ਨੂੰ ਸਿਖਾਇਆ ਜਾਂਦਾ ਵਾ। ਆਹ ABC ਦਾ ਚਾਰਟ ਲੱਗਿਆ ਹੋਇਆ ਜੀ, ABC ਸਿਖਾਈ ਜਾਂਦੀ ਬੱਚਿਆਂ ਨੂੰ। ਅੱਗੇ ਤੁਸੀਂ ਦੇਖੀ ਜਾਓ ਜੀ। ਆਹ ਵੇਖੋ ਜੀ, ਇਹ ਪੰਜਵਾਂ ਰੂਮ ਆ ਇਹ। ਆਹ ਵੇਖੋ ਜੀ, ਭਾਰਤ ਦਾ ਨਕਸ਼ਾ ਬਣਾਇਆ ਗਿਆ ਏ, ਬੱਚਿਆਂ ਨੂੰ ਇਹਦੇ ਬਾਰੇ ਨੌਲੇਜ ਦਿੱਤੀ ਜਾਂਦੀ ਆ। ਆਹ ਕੈਰਮ ਬੋਰਡ ਆ ਪੰਜਾਬ ਦਾ ਜੀ, ਆਹ ਜ਼ਿਲ੍ਹਾ ਲੁਧਿਆਣਾ। ਆਹ ਲੁਧਿਆਣੇ ਦੇ ਜਿੰਨੇ ਵੀ ਵਿੱਚ ਇਹਦੀਆਂ ਲਾਉਂਦੀਆਂ ਨੇ, ਉਹਦੇ ਬਾਰੇ ਦਰਸਾਇਆ ਗਿਆ ਜੀ ਚਾਰਟ 'ਤੇ। ਆਹ ਵੇਖੋ ਜੀ, ਇੱਥੇ ਬੱਚਿਆਂ ਦਾ ਰੂਮ ਆਏ ਉੱਤੇ ਪੜ੍ਹਾਇਆ ਜਾਂਦਾ ਹੈ ਨੈੱਟ ਦੇ ਉੱਤੇ। ਅੱਜ ਦਾ ਜਿਹੜਾ ਕੰਮ ਆ ਉਹ ਕਰਾਇਆ ਗਿਆ ਜੀ ਇਹ 30/8 ਦਾ, ਪਿਛਲੇ ਮਹੀਨੇ ਦਾ। ਆਹ ਊੜਾ ਆੜਾ ਈੜੀ ਸੱਸਾ ਹਾ, ਇਹ ਬੱਚਿਆਂ ਨੂੰ ਸਿਖਾਇਆ ਜਾਂਦਾ ਏ। ਬਹੁਤ ਵਧੀਆ ਸਕੂਲ ਹੈ ਜੀ ਪਿੰਡ ਦਾਊਦਪੁਰ ਵਿੱਚ, ਪ੍ਰਾਇਮਰੀ ਸਰਕਾਰੀ ਸਕੂਲ, 1 ਤੋਂ ਲੈ ਕੇ 5 ਤੱਕ ਆ ਜੀ। ਆਪਾਂ ਤੁਹਾਨੂੰ ਕੱਲਾ ਕੱਲਾ ਰੂਮ ਦਿਖਾਵਾਂਗੇ। ਇਹ ਹੈਗਾ ਜੀ ਮਿਡ ਡੇ ਮੀਲ ਵਾਲਾ ਕਮਰਾ, ਇੱਥੇ ਬੱਚਿਆਂ ਵਾਸਤੇ ਖਾਣਾ ਤਿਆਰ ਕੀਤਾ ਜਾਂਦਾ ਏ। ਤੇ ਆਹ ਵੇਖੋ ਜੀ, ਆਹ ਹਫ਼ਤਿਆਂ ਦੇ ਨਾਂ ਨੇ, ਸੋਮਵਾਰ ਤੋਂ ਲੈ ਕੇ ਸੰਡੇ ਤੱਕ। ਆਹ ਮਹੀਨਿਆਂ ਦੇ ਨਾਂ, ਆਹ ਐਨੀਮਲ ਦੇ, ਜਾਨਵਰ ਦੇ ਨਾਂ ਆ ਜਾਂਦੇ ਨੇ ਜੀ। ਆਹ ਰਾਸ਼ਟਰੀ ਜਨ ਗਣ ਮਨ ਅਧਿਨਾਇਕ ਜੈ ਹੇ।
ਆਹ ਬਰਡਸ ਦੇ ਨਾਂ ਨੇ ਜੀ, ਪੀਕੋਕ, ਸਪੈਰੋ। ਇਹ ਬੱਚਿਆਂ ਨੂੰ ਸਿਖਾਇਆ ਜਾਂਦਾ ਜੀ ਇਹਨਾਂ ਦੇ ਨਾਂ ਜਨਰਲ ਨੌਲੇਜ ਵਾਸਤੇ। ਇਹ ਆ ਗਈ ਸਾਡੇ ਵੈਜੀਟੇਬਲ, ਸਬਜ਼ੀਆਂ ਦੇ ਨਾਂ। ਇਹ ਆ ਗਏ ਜੀ ਫਰੂਟਸ ਦੇ ਨਾਂ, ਫਲਾਂ ਦੇ ਨਾਂ ਕਹਿੰਦੇ ਆਪਾਂ, ਐਪਲ, ਮੈਂਗੋ, ਸੇਬ, ਬਨਾਨਾ। ਤੇ ਆਹ ਹੈਗਾ ਜੀ ਇੱਥੇ ਦਾ ਬਲੈਕ ਬੋਰਡ, ਇੱਥੇ ਬੱਚਿਆਂ ਨੂੰ ਬਿਠਾ ਕੇ ਕੰਮ ਕਰਾਇਆ ਜਾਂਦਾ ਹੈ। ਆਹ ਪੌਦੇ ਦੇ ਭਾਗ, ਪੌਦੇ ਦੇ ਵਿੱਚ ਕੀ ਕੀ, ਉਹਦੇ ਬਾਰੇ ਨੌਲੇਜ ਦਿੱਤੀ ਗਈ ਹੈ ਬੱਚਿਆਂ ਨੂੰ, ਪੱਤੇ, ਫਲ, ਟਾਹਣੀ, ਤਣਾ, ਜੜ੍ਹਾਂ। ਆਹ ਜੀ ਬਾਥਰੂਮ ਲੈਟਰਿਨ ਇੱਥੇ ਬੱਚਿਆਂ ਵਾਸਤੇ ਬਣਾਏ ਗਏ ਨੇ। ਆਹ ਹੈਗਾ ਜੀ ਬਰੋਟਾ, ਇੱਥੇ ਪੀਂਘਾਂ ਪਾਈਆਂ ਜਾਂਦੀਆਂ ਨੇ। ਇੱਥੇ ਤੀਆਂ ਮਨਾਈਆਂ ਗਈਆਂ ਸੀ ਇੱਥੇ ਜੀ। ਤੀਆਂ ਦਾ ਤਿਉਹਾਰ ਇੱਥੇ ਮਨਾਇਆ ਗਿਆ ਜੀ ਸਕੂਲ ਵਿੱਚ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੋਗ ਵਿੱਚ, ਤੇ ਵੱਧ ਤੋਂ ਵੱਧ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਚੈਨਲ ਨੂੰ। ਇਹ ਹੈਗਾ ਜੀ ਪਿੰਡ ਦਾਊਦਪੁਰ ਦਾ ਪ੍ਰਾਇਮਰੀ ਸਕੂਲ, ਜਿਹੜਾ ਕਿ ਬਹੁਤ ਵਧੀਆ ਸਕੂਲ ਹੈ। ਤੇ ਬੱਚਿਆਂ ਨੂੰ ਲਾਓ ਇਹਦੇ ਵਿੱਚ, ਬਹੁਤ ਵਧੀਆ ਪੜ੍ਹਾਈ ਦਿੱਤੀ ਜਾਂਦੀ ਇੱਥੇ, ਬੱਚਿਆਂ ਨੂੰ ਗਿਆਨ ਬਹੁਤ ਵਧੀਆ ਵੰਡਿਆ ਜਾਂਦਾ ਹੈ। ਇੱਥੇ ਆਓ ਜੀ ਤੇ ਇੱਕ ਵਾਰ ਦੇਖ ਕੇ ਆਓ ਜੀ ਸਕੂਲ ਨੂੰ।